ਆ ਤੁਸੀਂ ਵੇਖ ਸਕਦੇ ਹੋ, ਜਲੰਧਰ ਵਾਲੇ ਰੋਡ ਦੇ ਉੱਤੇ ਖੜੇ ਆ ਔਰ ਇਹ ਗੱਡੀਆਂ ਰੋਂਗ ਸਾਈਡ ਆ ਰਹੀਆਂ ਔਰ ਬਹੁਤ ਸਾਰੀਆਂ ਗੱਡੀਆਂ ਨੇ ਜਦੋਂ ਆਪਣੇ ਹੱਥ ਜਾਣਾ ਹੈ ਤਾਂ ਰੋਂਗ ਸਾਈਡ ਵਿੱਚ ਆਉਣ ਵਾਲੀਆਂ ਗੱਡੀਆਂ ਦਾ ਕੋਈ ਨਾ ਕੋਈ ਹਾਦਸਾ ਇੱਥੇ ਹੁੰਦਾ ਰਹਿੰਦਾ ਹੈ। ਔਰ ਇਹ ਤਸਵੀਰਾਂ ਵੇਖ ਸਕਦੇ ਹੋ ਤੁਸੀਂ ਕਿ ਰੋਂਗ ਸਾਈਡ ਗੱਡੀਆਂ ਆਉਣ ਦਾ ਕਾਰਨ ਕੀ ਹੈ, ਕਿ ਇੱਥੇ ਕਿਸੇ ਨੇ ਰਾਉਂਡ ਬੋਰਡ ਨਹੀਂ ਬਣਾਇਆ। ਜਦੋਂ ਸੰਬੰਧਿਤ ਮਹਿਕਮੇ ਨੇ ਹਾਈਵੇ ਬਣਾਇਆ ਤਾਂ ਇਸ ਜਗ੍ਹਾ ਦੇ ਉੱਤੇ ਰਾਉਂਡ ਬੋਰਡ ਹੋਣਾ ਚਾਹੀਦਾ ਸੀ, ਜਦ ਕਿ ਇਹਨਾਂ ਨੇ ਵੀ ਸ਼ੇਪ ਦੇ ਵਿੱਚ ਇੱਕ ਕੱਟ ਬਣਾ ਦਿੱਤਾ ਔਰ ਕੱਟ ਦੇ ਕਾਰਨ ਕਿੰਨੇ ਐਕਸੀਡੈਂਟ, ਕਿੰਨੇ ਹਾਦਸੇ ਇੱਥੇ ਹੁੰਦੇ ਆ। ਹੁਣ ਪਿੱਛੋਂ ਫਿਰ ਦੋ ਗੱਡੀਆਂ ਆ ਰਹੀਆਂ, ਬੱਸਾਂ ਆ ਰਹੀਆਂ ਨੇ। ਆਹ ਵੇਖੋ, ਇਧਰੋਂ ਵੱਡੀ ਗੱਡੀ ਚਲੀ ਗਈ ਆ। ਹੁਣ ਇਹ ਗੱਡੀਆਂ ਨੇ ਆਪਸ ਵਿੱਚ ਪੁਲ ਦੇ ਥੱਲੋਂ ਜਾ ਕੇ ਟਰਨ ਕਰਨਾ ਹੈ। ਤਾਂ ਜਦੋਂ ਅੱਗੋਂ ਆਉਣ ਵਾਲੀਆਂ ਗੱਡੀਆਂ, ਹੁਣ ਸਕੂਲ ਦੀਆਂ ਬੱਚਿਆਂ ਦੀਆਂ ਬੱਸਾਂ, ਤੁਹਾਨੂੰ ਉਹ ਦੱਸ ਦਈਏ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਸਪੈਸ਼ਲੀ ਇਹ ਚੀਜ਼ਾਂ ਵਿਖਾਈਆਂ ਜਾਣ ਕਿ ਆਹ ਵੇਖ ਸਕਦੇ ਹੋ ਕਿੰਨੀਆਂ ਗੱਡੀਆਂ, ਹਰ ਗੱਡੀ ਰੋਂਗ ਸਾਈਡ ਦੇ ਉੱਤੇ, ਇਸ ਰੋਡ ਦੇ ਉੱਤੇ ਹਰ ਗੱਡੀ ਰੋਂਗ ਸਾਈਡ ਤੋਂ ਆ ਰਹੀ ਹੈ। ਔਰ ਜਿਹੜੀਆਂ ਗੱਡੀਆਂ ਆਪਣੇ ਹੱਥ ਆ ਰਹੀਆਂ, ਉਹਨਾਂ ਦਾ ਕੀ ਕਸੂਰ ਹੈ? ਹੁਣ ਇਹ ਸਕੂਲ ਦੀਆਂ ਬੱਸਾਂ, ਸਪੈਸ਼ਲੀ ਦੱਸ ਦਈਏ ਕਿ ਸਕੂਲ ਦੀਆਂ ਬੱਸਾਂ ਵੀ ਰੋਂਗ ਸਾਈਡ। ਆਹ ਲਾਈਨ ਦੇਖ ਸਕਦੇ ਹੋ ਤੁਸੀਂ, ਮੈਂ ਕੈਮਰਾਮੈਨ ਨੂੰ ਕਹਾਂਗਾ, ਸਕੂਲ ਦੀਆਂ ਬੱਸਾਂ ਲਗਾਤਾਰ ਜਿੰਨੀਆਂ ਵੀ ਗੱਡੀਆਂ ਆ ਰਹੀਆਂ ਨੇ, ਇਹਨਾਂ ਵਿੱਚੋਂ ਅੱਧੀਆਂ ਗੱਡੀਆਂ ਜਿਹੜੀਆਂ ਰੋਂਗ ਸਾਈਡ ਹੋ ਜਾਂਦੀਆਂ। ਪਿੱਛੇ ਕਾਰ ਵੀ ਰੋਂਗ ਸਾਈਡ ਹੈ ਔਰ ਜਿਹੜੀਆਂ ਇੱਧਰ ਆਉਣ ਵਾਲੀਆਂ ਗੱਡੀਆਂ ਆਪਣੇ ਹੱਥ ਹੈ, ਉਹਨਾਂ ਦਾ ਜਾਮ ਲੱਗ ਜਾਂਦਾ ਹੈ ਔਰ ਕੋਈ ਨਾ ਕੋਈ ਹਾਦਸਾ ਇੱਥੇ ਵਾਪਰਦਾ ਰਹਿੰਦਾ ਹੈ। ਇਹ ਜਲੰਧਰ ਦੀਆਂ, ਇਹ ਦੱਸ ਦਈਏ ਕਿ ਜਲੰਧਰ ਦੇ ਰੋਡ ਦੀਆਂ ਤਸਵੀਰਾਂ ਨੇ ਔਰ ਟਾਂਡਾ ਉੜਮੁੜ ਦੇ ਲਾਗੇ ਕੋਲ ਖੜੇ ਹਾਂ ਆਪਾਂ। ਟਾਂਡੇ ਵਾਲਾ ਜਿਹੜਾ ਪੁਲ ਹੈ, ਉਸ ਦੇ ਉੱਤੋਂ ਜਦੋਂ ਹੁਸ਼ਿਆਰਪੁਰ ਨੂੰ ਜਾਣ ਵਾਲਾ ਰੋਡ ਜਿਹੜਾ ਹੈ, ਜੋ ਚੰਡੀਗੜ੍ਹ ਨੂੰ ਜਾਣ ਵਾਲਾ ਕੱਟ ਹੈ, ਉਸ ਦੇ ਉੱਤੇ ਖੜੇ ਆ। ਔਰ ਇਸ ਤਰਫ ਤੋਂ ਆਉਣ ਵਾਲੀਆਂ ਗੱਡੀਆਂ, ਜੋ ਵੀ ਗੱਡੀ ਟਾਂਡੇ ਨੂੰ ਜਾਵੇਗੀ, ਸਾਰੀਆਂ ਗੱਡੀਆਂ ਰੋਂਗ ਸਾਈਡ ਹੁੰਦੀਆਂ ਨੇ। ਅੱਗੇ ਇੱਕ ਗੱਡੀ ਹੋਰ ਵੇਖ ਸਕਦੇ ਹੋ, ਇਹ ਵੀ ਰੋਂਗ ਸਾਈਡ ਹੈ। ਔਰ ਹਾਦਸਾ ਜਿਹੜਾ ਕੋਈ ਨਾ ਕੋਈ, ਇੱਥੋਂ ਦੇ ਚਸ਼ਮਦੀਦ ਦੱਸਦੇ ਆ ਕਿ ਕੋਈ ਨਾ ਕੋਈ ਹਾਦਸਾ ਜਿਹੜਾ ਇੱਥੇ ਹੁੰਦਾ ਰਹਿੰਦਾ। ਔਰ ਇਹ ਖਬਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹ ਜਾਣਕਾਰੀ ਹਰ ਇੱਕ ਤੱਕ ਪਹੁੰਚ ਸਕੇ ਕਿ ਇਸ ਦੇ ਉੱਤੇ ਕੋਈ ਪ੍ਰੋਪਰ ਤਰੀਕੇ ਦੇ ਨਾਲ ਕੋਈ ਰਾਉਂਡ ਬੋਰਡ ਵਗੈਰਾ ਬਣਾਇਆ ਜਾਵੇ ਤਾਂ ਜੋ ਇਹ ਹਾਦਸਿਆਂ ਤੋਂ ਬਚਾਅ ਹੋ ਸਕੇ। ਕਿਸੇ ਦੇ ਪਰਿਵਾਰਾਂ ਦੀਆਂ ਜਦੋਂ ਜਾਨਾਂ ਜਾਂਦੀਆਂ ਨੇ ਤਾਂ ਹਾਈਵੇ ਅਥਾਰਟੀ ਕੁਝ ਨਹੀਂ ਦਿੰਦੀ। ਜੇ ਕੋਈ ਆਪਸ ਵਿੱਚ ਟਕਰਾਉਂਦਾ ਤਾਂ ਸਿੰਗ ਉਹਨਾਂ ਦੇ ਫਸਦੇ ਆ, ਪੈਸੇ ਉਹਨਾਂ ਨੇ ਇੱਕ ਦੂਜਿਆਂ ਤੋਂ ਲੈਣੇ ਆ, ਕੇਸ ਉਹਨਾਂ ਦੇ ਚੱਲਦੇ ਆ। ਹਾਈਵੇ ਅਥਾਰਟੀ ਨੇ ਆਪਣੇ ਪੈਸੇ ਕਮਾਏ ਆ ਔਰ ਚਲੀ ਗਈ ਆ। ਔਰ ਲਗਾਤਾਰ ਜੇ ਗਿਣਤੀ ਕਰੀਏ ਤਾਂ 1000 ਤੋਂ ਜ਼ਿਆਦਾ ਗੱਡੀ ਐਵਰੀ ਡੇ ਰੋਂਗ ਸਾਈਡ। ਹੁਣ ਇਹ ਗੱਡੀਆਂ ਆ ਰਹੀਆਂ ਨੇ, ਇਹ ਵੀ ਰੋਂਗ ਸਾਈਡ ਹੈ, ਇਸ ਤੋਂ ਪਿੱਛੇ ਵਾਲੀਆਂ ਵੀ ਰੋਂਗ ਸਾਈਡ ਹੈ, ਸਾਰਾ ਕੁਝ ਰੋਂਗ ਸਾਈਡ ਚੱਲ ਰਿਹਾ। ਔਰ ਕਿੰਨੀਆਂ ਗੱਡੀਆਂ, ਔਰ ਦੂਸਰੀ ਤਰਫ ਹਾਈਵੇ ਚੱਲ ਰਿਹਾ, ਰੋਂਗ ਸਾਈਡ ਟਰਨ ਕਿੱਥੇ ਕਰਨਾ ਹਾਈਵੇ ਨੂੰ। ਹਾਈਵੇ ਦੀਆਂ ਆਉਣ ਵਾਲੀਆਂ ਗੱਡੀਆਂ ਜਿਹੜੀਆਂ, ਉਹ ਵੀ ਕਿਤੇ ਨਾ ਕਿਤੇ ਪਰੇਸ਼ਾਨੀ 'ਚ ਪੈਂਦੀਆਂ।
ਹੁਣ ਦੋਨੋਂ ਤਰਫ ਦੱਸ ਦਈਏ ਤੁਹਾਨੂੰ ਕਿ ਆਹ ਵੇਖੋ, ਬੱਸ ਆ ਰਹੀ ਹੈ, ਗੱਡੀ ਆ ਰਹੀ ਹੈ, ਉਧਰੋਂ ਇਹ ਗੱਡੀ ਰੋਂਗ ਸਾਈਡ ਜਾ ਰਹੀ ਆ। ਆਹ ਵੇਖ ਸਕਦੇ ਹੋ, ਇਹ ਤਸਵੀਰਾਂ ਸਾਂਝੀਆਂ ਕਰ ਰਹੇ ਆ ਤੁਹਾਡੇ ਨਾਲ ਕਿ ਇਹ ਕੱਟ ਬਿਲਕੁਲ ਗਲਤ ਬਣਾਇਆ ਹੋਇਆ। ਇਸ ਕੱਟ ਨੂੰ ਪ੍ਰੋਪਰ ਠੀਕ ਕੀਤਾ ਜਾਵੇ ਤਾਂ ਜੋ ਅੱਗੇ ਤੋਂ ਹੋਣ ਵਾਲੇ ਜਿਹੜੇ ਨੁਕਸਾਨ ਹੈ ਉਸ ਤੋਂ ਬਚਾਅ ਹੋ ਸਕੇ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।